ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਮੌਜੂਦਾ ਵਧਾਇਕ ਅਤੇ ਉਹਨਾਂ ਦਾ ਲੜਕਾ ਫਸੇ ਕਸੂਤੇ। ਇੱਕ ਪਾਸੇ ਉਹਨਾਂ ਦਾ ਵਿਵਾਦ ਚੱਲ ਰਿਹਾ ਹੈ ਸੁਖਪਾਲ ਸਿੰਘ ਖਹਿਰਾ ਦੇ ਨਾਲ, ਉਹ ਰਾਜਾ ਵੜਿੰਗ ਦੇ ਖਿਲਾਫ ਵੀ ਬੋਲਦੇ ਨੇ, ਉਹਨੂੰ ਕਹਿੰਦੇ ਨੇ ਕਿ ਡਰਪੋਕ ਨੇ। ਇੱਧਰ Congress ਪਾਰਟੀ ਦੇ ਮੌਜੂਦਾ ਵਧਾਇਕ ਖੁਦ ਵਿਵਾਦਾਂ ਦੇ ਵਿੱਚ ਨਹੀਂ, ਵੱਡੀ ਕਾਰਵਾਈ ਹੋ ਗਈ ਹੈ ED ਅਤੇ ED ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। ਇੱਕ ਪਾਸੇ ਵਾਰ-ਵਾਰ ਉਹਨਾਂ ਵੱਲੋਂ MSP ਦੀ ਗੱਲ ਕਹੀ ਜਾ ਰਹੀ ਹੈ। ਸੁਖਪਾਲ ਸਿੰਘ ਖਹਿਰਾ ਤਾਂ Rana Gurjit singh ਨੂੰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਚਲਾ ਜਾਵੇਗਾ। ਹਾਲਾਂਕਿ ਕੱਲ੍ਹ ਨੂੰ ਰੈਲੀ ਕੱਢੀ ਜਾਣੀ ਹੈ ਰਾਜਾ ਵੜਿੰਗ ਵੱਲੋਂ, ਲੇਕਿਨ ਇਸ ਤੋਂ ਪਹਿਲਾਂ ਹੀ ED ਅਤੇ ED ਦੇ ਸਰਵ ਉੱਚ ਅਧਿਕਾਰੀਆਂ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ Rana Gurjit singh ਅਤੇ ਉਹਨਾਂ ਦੇ ਸੁਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਤੇ, ਯਾਨੀ ਕਿ 22.5 ਕਰੋੜ ਰੁਪਏ ਦੀ ਪ੍ਰਾਪਰਟੀ ਜ਼ਬਤ ਕਰ ਲਈ ਹੈ ED ਅਤੇ ED ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। CBI ਵਾਲੇ ਵੀ ਸੀ, ਵਿਜੀਲੈਂਸ, ਯਾਨੀ ਕਿ ਸਾਰੇ ਮਿਕਸ ਡਿਪਾਰਟਮੈਂਟ ਨੇ 22.5 ਕਰੋੜ ਰੁਪਏ ਦੀ ਪ੍ਰਾਪਰਟੀ ਹੁਣੇ ਹੀ ਜ਼ਬਤ ਕਰ ਲਈ ਹੈ Rana Gurjit singh ਅਤੇ ਉਸ ਦੇ ਲੜਕੇ ਦੀ। ਇਸ ਤੋਂ ਪਹਿਲਾਂ 2022 ਦੇ ਵਿੱਚ ਵੀ ਇੱਕ ਘਪਲਾ ਕੀਤਾ ਗਿਆ ਸੀ। 62 ਕਰੋੜ ਰੁਪਏ ਦਾ ਜੁਰਮਾਨਾ ਰਾਣਾ ਗੁਰਜੀਤ ਅਤੇ ਰਾਣਾ ਗੁਰਜੀਤ ਦੇ ਸਾਥੀਆਂ ਨੂੰ ਹੋਇਆ ਸੀ, ਜਿਹੜੇ ਇਹਨਾਂ ਦੇ ਬਿਜ਼ਨਸ ਪਾਰਟਨਰ ਨੇ। 22 ਕਰੋੜ ਰੁਪਏ ਜਿਹੜਾ ਇਨਵੈਸਟਮੈਂਟ ਕੀਤਾ ਗਿਆ ਅਮਰੀਕਾ ਵਰਗੀਆਂ ਕੰਟਰੀਆਂ ਦੇ ਵਿੱਚ, ਖੰਡ ਉਧਰ ਭੇਜੀ ਗਈ, ਲੇਕਿਨ ਉਹ ਪੈਸਾ ਵਾਪਸ ਨਹੀਂ ਆਇਆ। ਉਹ ਪੈਸਾ ਕਿੱਥੇ ਵਰਤਾ ਗਿਆ, ਰਾਣਾ ਗੁਰਜੀਤ ਅਤੇ ਉਸ ਦੇ ਲੜਕੇ ਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਅਤੇ ਨਾ ਹੀ ਉਹ ਦੱਸ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵਿਜੀਲੈਂਸ ਅਤੇ CBI ਵੱਲੋਂ ਜਿਹੜੀ ਘਰ ਦੀ ਛਾਣਬੀਣ ਕੀਤੀ ਗਈ ਸੀ, ਸਬੂਤ ਨਹੀਂ ਮਿਲੇ। ਲੇਕਿਨ ਹੁਣ 22.5 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਜ਼ਬਤ ਕਰ ਲਈ ਗਈ ਹੈ। ਯਾਨੀ ਕਿ ਹਾਲੇ ਵੀ ਜਿਹੜੇ ED ਅਤੇ ED ਦੇ ਸਰਵ ਉੱਚ ਅਧਿਕਾਰੀ ਕਹਿ ਰਹੇ ਨੇ, ਹਾਲੇ ਹੋਰ ਵੀ ਪ੍ਰਾਪਰਟੀ ਜ਼ਬਤ ਕੀਤੀ ਜਾਵੇਗੀ, ਹੋਰ ਵੀ ਸਾਨੂੰ ਸਬੂਤ ਮਿਲਣਗੇ। ਚੱਲ ਅਤੇ ਅਚਲ ਜਾਇਦਾਦ ਬਣਾਈ ਹੀ ਬਹੁਤ ਗਈ ਸਰਕਾਰ ਦੀ ਆੜ ਪਿੱਛੇ ਆ ਕੇ ਰਾਣਾ ਗੁਰਜੀਤ ਅਤੇ ਉਸ ਦੇ ਸੁਪੁੱਤਰ ਇੰਦਰ ਪ੍ਰਤਾਪ ਸਿੰਘ ਰਾਣਾ ਵੱਲੋਂ। ਯਾਨੀ ਕਿ Rana Gurjit singh ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਰਾਣਾ ਗੁਰਜੀਤ ਅਤੇ ਉਸ ਦੇ ਲੜਕੇ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜੇਕਰ ਹੋਰ ਕੋਈ ਵੱਡਾ ਘਪਲਾ ਫੜਿਆ ਜਾਂਦਾ ਹੈ।